ਤੇ ਇੱਕ ਦਿਲ ਦੇ ਵਿੱਚ ਤੜਫ ਸੀ ਕਿ ਇਹਨਾਂ ਲੋਕਾਂ ਦੇ ਕੋਲ ਜਾਣਾ ਚਾਹੀਦਾ ਸਾਨੂੰ। ਤੇ ਅਸੀਂ ਅ, ਜਦੋਂ ਇੱਥੇ ਆ ਕੇ ਹਾਲਾਤ ਵੇਖੇ, ਬਹੁਤ ਜ਼ਿਆਦਾ ਮਾੜੇ ਬੱਤਰ ਹਾਲਾਤ ਆ ਕਿ ਝੋਨਾ ਸਾਰਾ ਡੁੱਬ ਚੁੱਕਿਆ, ਫਸਲਾਂ। ਤੇ ਹੁਣ ਇਸ ਵਕਤ ਜੀ ਇਹਨਾਂ ਨੂੰ ਬਸ ਦੋ ਵਕਤ ਦਾ ਖਾਣਾ, ਲੰਗਰ ਤੇ ਸਿਰ ਦੀ ਛੱਤ ਦੀ ਜ਼ਰੂਰਤ ਹੈ ਜੀ।
ਇਹ ਮਹਿਸੂਸ ਕਰ ਰਹੇ ਵੀ ਇਹਨਾਂ ਦੀ ਜਗ੍ਹਾ ਤੇ ਅਸੀਂ ਹੁੰਦੇ ਤਾਂ ਸਾਡੇ ਕੀ ਹਾਲਾਤ ਹੋਣੇ ਸੀ, ਸ਼ਾਇਦ ਸਾਡੀ ਮੌਤ ਹੁੰਦੀ। ਪਰ ਇਹ ਧੰਨ ਲੋਕ ਨੇ ਜਿਹੜੇ ਬੜੇ ਵੱਡੇ ਜਿਗਰੇ ਵਾਲੇ ਨੇ, ਜਿਹੜੇ ਕਿ ਪਾਣੀ ਦੇ ਵਿੱਚ ਬੈਠ ਕੇ, ਸੋ ਇਹ ਬਹੁਤ ਮਾੜਾ ਹਾਲਾਤ ਨੇ। ਬੀਬੀਆਂ ਮਿਲੀਆਂ ਨੇ, ਕਹਿੰਦੇ ਸਾਨੂੰ ਦੋ ਦਿਨ ਹੋ ਗਏ ਅਸੀਂ ਖਾਣਾ ਨਹੀਂ ਖਾਧਾ। ਅਸੀਂ ਦੇਖ ਕੇ ਆਏ ਤੇ ਉਹ ਕਹਿੰਦੇ ਸਾਨੂੰ ਰੋਟੀ ਛੇਤੀ ਦਿਓ। ਜਿੱਦਾਂ ਬੱਚੇ ਨੂੰ ਭੁੱਖ ਲੱਗਦੀ ਹੈ, ਮਾਂ ਦਾ ਦੁੱਧ ਦੀ ਲੱਗਦੀ ਨਾ ਭੁੱਖ, ਇਦਾਂ ਅਸੀਂ ਤੜਫ ਲੋਕਾਂ ਦੇ ਵਿੱਚ।
ਤੇ ਪੰਜਾਬ ਸਾਰਿਆਂ ਦੇ ਨਾਲ ਖੜਿਆ, ਲੇਕਿਨ ਪੰਜਾਬ ਦੇ ਨਾਲ ਅੱਜ ਬਹੁਤ ਘੱਟ ਲੋਕ ਖੜ ਰਹੇ ਆ। ਪੰਜਾਬ ਦੇ ਨਾਲ ਪੰਜਾਬ ਹੀ ਖੜ ਰਿਹਾ। ਸੋ ਬਹੁਤ ਸਾਰੇ ਵੀਰ ਹਰਿਆਣੇ ਤੋਂ ਵੀ ਆਏ ਆ, ਹੁਣ ਸਾਨੂੰ ਰਸਤੇ 'ਚ ਮਿਲੇ ਆ, ਸੋ ਉਹ ਵੀ ਸੇਵਾ ਕਰ ਰਹੇ ਆ। ਜਿਹੜੇ ਜਿਹੜੇ ਕਰ ਰਹੇ ਦਿਲ ਤੋਂ ਉਹਨਾਂ ਨੂੰ ਸਲੂਟ ਆ ਜੀ। ਤੇ ਜਿਹੜੇ ਹਜੇ ਤੱਕ ਘਰਾਂ ਦੇ ਵਿੱਚ ਬੈਠੇ ਆ, ਉਹਨਾਂ ਨੂੰ ਬੇਨਤੀ ਹੈ ਕਿ ਜ਼ਰੂਰ ਆਓ ਬਾਹਰ, ਆਣ ਕੇ ਇਹਨਾਂ ਲੋਕਾਂ ਦਾ ਪਤਾ ਲਓ।
ਪਹੁੰਚਾਉਣ ਦੇ ਲਈ ਖਿੱਚ ਦਿੱਤਾ, ਕਿਉਂਕਿ ਇਹ ਧੰਨ ਗੁਰੂ ਰਾਮਦਾਸ ਦੀ ਧਰਤੀ ਹੈ, ਇਹ ਗੁਰੂ ਨਾਨਕ ਬਾਬੇ ਦੀ ਧਰਤੀ ਹੈ, ਜਿੱਥੇ ਵੀਹ ਰੁਪਈਆਂ ਦਾ ਲੰਗਰ ਚਲਾਇਆ ਅੱਜ ਵੀ ਚੱਲਦਾ ਹੈ। ਪੂਰਾ ਪੰਜਾਬ ਹੜ੍ਹ ਦੇ ਨਾਲ ਝੂੰਝ ਰਿਹਾ ਹੈ, ਪੂਰਾ ਪੰਜਾਬ ਹੜ੍ਹ ਦੀ ਚਪੇਟ ਦੇ ਵਿੱਚ ਆ ਚੁੱਕਿਆ ਹੈ। ਸਾਰੇ ਘਰ ਡੁੱਬ ਚੁੱਕੇ ਨੇ, ਇੱਥੋਂ ਤੱਕ ਕਿ ਕਈ ਘਰਾਂ ਦਾ ਲੋੜੀ ਦਾ ਸਮਾਨ, ਤੁਸੀਂ ਤਸਵੀਰ ਦੇਖੀ, ਫਰਿੱਜਾਂ ਤੱਕ ਰੁੜ ਕੇ ਉਹ ਪਾਣੀ ਦੇ ਵਿੱਚ ਆ ਗਿਆ। ਇੱਥੋਂ ਤੱਕ ਕਿ ਲੋਕਾਂ ਦੇ ਕਿੱਲਿਆਂ ਤੇ ਬੰਨੇ ਬਣਾਏ ਪਸ਼ੂ ਰਹਿ ਗਏ, ਉਹਨਾਂ ਦੀ ਮੌਤ ਹੋ ਗਈ, ਪਸ਼ੂ ਕੁਛ ਪਾਣੀ 'ਚ ਰੁੜ ਗਏ ਤੇ ਕਈ ਜਿੰਦਾ ਦਾ ਵਿਛੋੜਾ ਪੈ ਗਿਆ। ਇਹ ਦੋ ਹਜ਼ਾਰ ਪੱਚੀ ਦਾ ਅਜਿਹਾ ਹੜ੍ਹ ਆਇਆ ਜਿਹਨੇ ਮਾਵਾਂ ਤੋਂ ਪੁੱਤ ਵਿਛੋੜ ਦਿੱਤੇ, ਇੱਕ ਅਜਿਹਾ ਵਿਕਰਾਲ ਰੂਪ ਪਾਣੀ ਦਾ ਵੇਖਣ ਨੂੰ ਮਿਲਿਆ। ਤਾਂ ਦੂਜੇ ਪਾਸੇ ਮੈਂ ਇੱਕ ਤਸਵੀਰ ਦਿਖਾਊਂਗਾ, ਆ ਜ਼ਰੂਰ ਦਿਖਾ ਦਿਓ ਜੇ ਕੈਮਰਾਮੈਨ ਨੂੰ ਕਹੂੰਗਾ। ਸਿਰ ਉੱਪਰ ਕੇਸਰੀ ਪਟਕੇ ਬੰਨ੍ਹ ਕੇ ਵੀਰ ਇੱਥੇ ਪਹੁੰਚੇ ਨੇ, ਸੇਵਾ ਕਰਨ ਲਈ ਪਹੁੰਚੇ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਤਾਂ ਮੈਂ ਇੱਕ ਗੱਲ ਹੋਰ ਦੱਸ ਦੇਵਾਂ, ਇਹ ਉਹੀ ਲੋਕ ਨੇ ਜਿਹੜੇ ਕਦੇ ਸ਼ੰਭੂ ਖਨੌਰੀ ਬਾਰਡਰ ਉੱਪਰ ਹੁੰਦੇ ਸੀ, ਜਿਨ੍ਹਾਂ ਨੂੰ ਕਦੇ ਸਰਕਾਰਾਂ ਰੋਕਦੀਆਂ ਸੀ, ਜਿਨ੍ਹਾਂ ਦੇ ਜਿਹੜੇ ਟਰੈਕਟਰ ਸੀ ਉਹਨਾਂ ਨੂੰ ਮੋਡੀਫਾਈ ਕਹਿ ਕੇ ਉਹਨਾਂ ਦੇ ਪੰਜਾਬ ਪੁਲਿਸ ਕੰਨੀਓਂ ਚਲਾਨ ਵੀ ਕੱਟੇ ਜਾਂਦੇ ਸੀ। ਪਰ ਉਹ ਅੱਜ ਉਹੀ ਮੋਡੀਫਾਈ ਟਰੈਕਟਰ ਲੋਕਾਂ ਦੀ ਜਾਨ ਬਚਾਉਣ ਵਾਸਤੇ, ਲੋਕਾਂ ਦੇ ਘਰਾਂ ਤੱਕ ਰਾਸ਼ਨ ਪਹੁੰਚਾਉਣ ਵਾਸਤੇ ਆਏ ਹੈ। ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਪਹਿਲੇ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵੇਖੋ ਜੀ, ਗੁਰੂ ਦਾ ਆਸਰਾ ਲੈਣਾ ਜ਼ਰੂਰੀ ਹੁੰਦਾ ਜਦੋਂ ਇਹ ਵਿਪਤਾ ਪੈਂਦੀ। ਅਸੀਂ ਜਲਾਲਾਬਾਦ ਤੋਂ ਪਿੰਡ ਕਮਰੇ ਵਾਲੇ ਤੋਂ ਪਹੁੰਚੇ ਹਾਂ। ਸੋ ਸਾਨੂੰ ਬਹੁਤ ਹਾਲਾਤ ਵੇਖ ਕੇ ਮਨ ਨੂੰ ਬਹੁਤ ਦੁੱਖ ਹੋਇਆ ਸਾਡੇ ਨੂੰ, ਸੱਚਾਈ ਹੈ।
ਬਾਈ, ਆਪਾਂ ਜਿਹੜਾ ਮਹਿਸੂਸ ਕਰ ਰਹੇ ਹਾਂ ਦੁੱਖ, ਅੱਗੇ ਮੈਂ ਵੀ ਇੱਕ ਜਗ੍ਹਾ ਤੇ ਰੋ ਪਿਆ, ਪਰ ਜਿਹੜਾ ਇਹਨਾਂ ਇਹਨਾਂ ਦੇ ਬੀਤ ਰਿਹਾ ਉਹ ਦੁੱਖ ਨਾ ਕੀ ਹੋਊਗਾ?
ਦੁੱਖ ਬਹੁਤ ਹੈ। ਅਸੀਂ ਇਹ ਮਹਿਸੂਸ ਕਰ ਰਹੇ ਵੀ ਇਹਨਾਂ ਦੀ ਜਗ੍ਹਾ ਤੇ ਅਸੀਂ ਹੁੰਦੇ ਤਾਂ ਸਾਡੇ ਕੀ ਹਾਲਾਤ ਹੋਣੇ ਸੀ, ਸ਼ਾਇਦ ਸਾਡੀ ਮੌਤ ਹੁੰਦੀ। ਪਰ ਇਹ ਧੰਨ ਲੋਕ ਨੇ ਜਿਹੜੇ ਬੜੇ ਵੱਡੇ ਜਿਗਰੇ ਵਾਲੇ ਨੇ, ਜਿਹੜੇ ਕਿ ਪਾਣੀ ਦੇ ਵਿੱਚ ਬੈਠ ਕੇ, ਸੋ ਇਹ ਬਹੁਤ ਮਾੜਾ ਹਾਲਾਤ ਨੇ, ਬਹੁਤ ਮਨ ਦੁਖੀ ਹੋਇਆ ਜੀ।
ਹੂੰ ਮੈਂ ਅ, ਮਤਲਬ ਕਿ ਬੋਲਣ ਦੇ ਸ਼ਬਦ ਨਹੀਂ, ਪਰ ਧੰਨ ਗੁਰੂ ਰਾਮਦਾਸ ਜੀ ਜਿਨ੍ਹਾਂ ਨੇ ਇਹਨਾਂ ਨੂੰ ਸਹਾਰਾ ਦਿੱਤਾ, ਕਿਉਂਕਿ ਹਨਾ ਦੇਖ ਲਓ ਇੰਨੀ ਚ- ਚ- ਚੜ੍ਹਦੀ ਕਲਾ 'ਚ ਹਜੇ ਵੀ ਇੱਥੋਂ ਦੇ ਲੋਕ।
ਜੀ ਜੀ ਜੀ
ਬਾਈ, ਜਦੋਂ ਰਾਸ਼ਨ ਵੰਡਣ ਜਾਂਦੇ ਹੋ, ਮੈਂ ਦੇਖ ਕੇ ਆਇਆ ਕਈਆਂ ਲੋਕਾਂ ਦੀਆਂ ਅੱਖਾਂ ਉਡੀਕ ਰਹੀਆਂ, ਕੋਈ ਖਾਣੇ ਨੂੰ ਉਡੀਕ ਰਿਹਾ, ਕੋਈ ਰਾਸ਼ਨ ਨੂੰ।
ਹਾਂਜੀ,
ਕਿਹੋ ਜਿਹੇ ਹਾਲਾਤਾਂ 'ਚ ਲੋਕ ਉਡੀਕਦੇ ਆ?
ਬਹੁਤ ਨੇ। ਸਾਨੂੰ ਪਿੱਛੇ ਬੀਬੀਆਂ ਮਿਲੀਆਂ ਨੇ, ਕਹਿੰਦੇ ਸਾਨੂੰ ਦੋ ਦਿਨ ਹੋ ਗਏ ਅਸੀਂ ਖਾਣਾ ਨਹੀਂ ਖਾਧਾ।
ਹੂੰ
ਅਸੀਂ ਦੇਖ ਕੇ ਆਏ ਤੇ ਉਹ ਕਹਿੰਦੇ ਸਾਨੂੰ ਰੋਟੀ ਛੇਤੀ ਦਿਓ, ਜਿੱਦਾਂ ਬੱਚੇ ਨੂੰ ਭੁੱਖ ਲੱਗਦੀ ਹੈ, ਮਾਂ ਦਾ ਦੁੱਧ ਦੀ ਲੱਗਦੀ ਨਾ ਭੁੱਖ, ਇਦਾਂ ਅਸੀਂ ਤੜਫ ਲੋਕਾਂ ਦੇ ਵਿੱਚ। ਬਹੁਤ ਹਾਲਾਤ ਮਾੜੇ ਨੇ। ਸਾਡੇ ਨਾਲ ਪੰਜਾਬੀ ਲੋਕ ਹੈ, ਇੱਕ ਮਾਨ ਸਿੰਘ ਰਾਏ ਵੀ ਪਹੁੰਚੇ ਨੇ, ਸੋ ਮੈਂ ਉਹ ਵੀ ਸਾਡੇ ਨਾਲ ਪੂਰੀ ਨਿਰੰਤਰ ਸੇਵਾ ਕਰ ਰਹੇ ਨੇ। ਮੇਰਾ ਛੋਟਾ ਵੀਰ, ਸੋ ਉਹਨਾਂ ਦੇ ਵੀ ਦੋ ਲਫ਼ਜ਼ ਜੋ। ਆਜੋ ਬਾਈ ਜੀ।
ਜੀ ਬਾਈ ਜੀ, ਕਿਵੇਂ ਪਹੁੰਚੇ ਹੋ ਅੱਜ? ਕਿਉਂਕਿ ਵੱਡੇ ਵੱਡੇ ਕਲਾਕਾਰ ਨਹੀਂ ਪਹੁੰਚੇ, ਜੋ ਜੋ ਹਨੀ ਸਿੰਘ ਨਹੀਂ ਆਇਆ, ਅਕਸ਼ੇ ਨਹੀਂ ਆਇਆ, ਸੰਨੀ ਦਿਓਲ ਨਹੀਂ ਆਇਆ, ਪੰਜਾਬ ਦੇ ਕਲਾਕਾਰ ਸੜਕਾਂ ਤੇ ਉਤਰ ਆਏ, ਹੜ੍ਹਾਂ ਦੀ ਮਾਰ 'ਚ ਉਤਰ ਆਏ, ਲੋਕਾਂ ਦੀ ਹੈਲਪ ਕਰ।
ਦੇਖੋ ਜੀ, ਉਹ ਬਾਉਂਸਰਾਂ ਵਾਲੇ ਉਹਨਾਂ ਨਾਲ ਬਾਉਂਸਰ ਹੁੰਦੇ ਆ, ਅਸੀਂ ਬਾਉਂਸਰ ਨਹੀਂ ਰੱਖਦੇ। ਸਾਨੂੰ ਜਨਤਾ ਨੇ ਬਹੁਤ ਸਾਰਾ ਪਿਆਰ ਦਿੱਤਾ ਜੀ।
ਹੂੰ
ਇਹਨਾਂ ਦੋ ਤਿੰਨ ਮਹੀਨਿਆਂ ਦੇ ਵਿੱਚ ਅਣਗਿਣਤ ਪ੍ਰੋਗਰਾਮ ਲਾਏ ਆ ਔਰ ਇਹ ਬਾਰਡਰ ਪੱਟੀ ਤੇ ਜਿਹੜੇ ਲੋਕ ਬੈਠੇ ਆ, ਇਹਨਾਂ ਦੀ ਬਦੌਲਤ ਲਾਏ ਆ। ਅੱਜ ਸਾਡੇ ਪਿੰਡ ਕਮਰੇ ਵਾਲੇ ਤੋਂ ਸਾਡੇ ਨੌਜਵਾਨ ਜਿੰਨੇ ਪਹੁੰਚੇ ਸਾਰੇ, ਤੇ ਸਵੇਰ ਚਾਰ ਵਜੇ ਤੋਂ ਅਸੀਂ ਤਿਆਰੀ ਕਰ ਰਹੇ ਹਾਂ, ਬੀਬੀਆਂ ਲੱਗੀਆਂ ਹੋਈਆਂ ਲੰਗਰ ਦੇ ਲਈ, ਔਰ ਬਹੁਤ ਸਾਰਾ ਸਾਨੂੰ ਜਿਹੜਾ ਸਹਿਯੋਗ ਦਿੱਤਾ ਹੈ, ਬਹੁਤ ਸਾਰੇ ਬਾਹਰੋਂ ਵੀ ਸਹਿਯੋਗ ਮਿਲ ਰਿਹਾ ਔਰ ਪਿੰਡ ਵਾਲਿਆਂ ਨੇ ਬਹੁਤ ਸਹਿਯੋਗ ਕੀਤਾ ਹੈ।
ਹੂੰ
ਤੇ ਇੱਕ ਦਿਲ ਦੇ ਵਿੱਚ ਤੜਫ ਸੀ ਕਿ ਇਹਨਾਂ ਲੋਕਾਂ ਦੇ ਕੋਲ ਜਾਣਾ ਚਾਹੀਦਾ ਸਾਨੂੰ, ਤੇ ਅਸੀਂ ਜਦੋਂ ਇੱਥੇ ਆ ਕੇ ਹਾਲਾਤ ਵੇਖੇ, ਬਹੁਤ ਜ਼ਿਆਦਾ ਮਾੜੇ ਬੱਤਰ ਹਾਲਾਤ ਆ ਕਿ ਝੋਨਾ ਸਾਰਾ ਡੁੱਬ ਚੁੱਕਿਆ, ਫਸਲਾਂ।
ਹੂੰ
ਤੇ ਹੁਣ ਇਸ ਵਕਤ ਜੀ ਇਹਨਾਂ ਨੂੰ ਬਸ ਦੋ ਵਕਤ ਦਾ ਖਾਣਾ, ਲੰਗਰ ਤੇ ਸਿਰ ਦੀ ਛੱਤ ਦੀ ਜ਼ਰੂਰਤ ਹੈ ਜੀ।
ਉਹੀ ਜ਼ਰੂਰਤ ਹੈ।
ਤੇ ਵੈਸੇ ਸਾਰਿਆਂ ਨੂੰ ਆਉਣਾ ਚਾਹੀਦਾ ਜੀ, ਇਹਨਾਂ ਲੋਕਾਂ ਦੇ ਵਿੱਚ ਹੀ ਆ ਕੇ ਪ੍ਰੋਗਰਾਮ ਕਰਦੇ ਆ ਵਿਆਹ ਸ਼ਾਦੀਆਂ ਮੇਲਿਆਂ 'ਚ, ਤੇ ਰੋਜ਼ੀ ਰੋਟੀ ਸਾਡੀ ਇੱਥੋਂ ਚੱਲਦੀ ਹੈ ਜੀ।
ਹੂੰ ਹੂੰ ਬਾਈ, ਵੱਡੇ ਵੱਡੇ ਜਿਹੜੇ ਕਲਾਕਾਰ ਨੇ, ਜਾਂ ਅਕਸ਼ੇ ਕੁਮਾਰ ਹੈ, ਸੰਨੀ ਦਿਓਲ ਹੈ, ਫਿਲਮਾਂ 'ਚ ਸਰਦਾਰ ਬਣਦੇ ਨੇ, ਉਹਨਾਂ ਨੇ ਕੇਸਰੀ ਫਿਲਮ ਬਣਾਈ, ਉਹਨਾਂ ਨੇ ਪਾਕਿਸਤਾਨ ਵਾਲੀ ਬਣਾਈ, ਪਰ ਅੱਜ ਉਹ ਇਹਨਾਂ ਪੰਜਾਬ ਦੇ ਲੋਕਾਂ ਦੇ ਨਾਲ ਖੜੇ ਕਿਉਂ ਨਹੀਂ ਦਿਖ ਰਹੇ? ਕੀ ਉਹ ਨਕਲੀ ਨਕਲੀ ਸਰਦਾਰੀ ਇਕੱਲੀਆਂ ਪੱਗਾਂ ਉਦੋਂ ਹੀ ਬੰਨਣੀਆਂ ਉਹਨਾਂ ਨੇ ਜਦੋਂ ਫਿਲਮਾਂ ਲਾਂਚ ਕਰਨੀਆਂ?
ਬਿਲਕੁਲ ਜੀ ਬਿਲਕੁਲ, ਉਹ ਨਕਲੀ ਸਰਦਾਰੀ ਹੈ ਜੀ, ਤੇ ਜਿਹੜਾ ਅਸਲੀ ਹੀਰੋ ਹੁੰਦਾ ਉਹ ਹਰ ਮੁਸੀਬਤ ਦੇ ਵਿੱਚ ਜਿਹੜਾ ਉਹ ਜ਼ਰੂਰ ਆ ਕੇ ਰੋਲ ਅਦਾ ਕਰਦਾ ਹੈ ਜੀ।
ਹੂੰ
ਤੇ ਪੰਜਾਬ ਸਾਰਿਆਂ ਦੇ ਨਾਲ ਖੜਿਆ, ਲੇਕਿਨ ਪੰਜਾਬ ਦੇ ਨਾਲ ਅੱਜ ਬਹੁਤ ਘੱਟ ਲੋਕ ਖੜ ਰਹੇ, ਪੰਜਾਬ ਦੇ ਨਾਲ ਪੰਜਾਬ ਹੀ ਖੜ ਰਿਹਾ।
ਹੂੰ
ਸੋ ਬਹੁਤ ਸਾਰੇ ਵੀਰ ਹਰਿਆਣੇ ਤੋਂ ਵੀ ਆਏ ਆ, ਹੁਣ ਸਾਨੂੰ ਰਸਤੇ 'ਚ ਮਿਲੇ ਆ, ਸੋ ਉਹ ਵੀ ਸੇਵਾ ਕਰ ਰਹੇ ਆ। ਜਿਹੜੇ ਜਿਹੜੇ ਕਰ ਰਹੇ ਦਿਲ ਤੋਂ ਉਹਨਾਂ ਨੂੰ ਸਲੂਟ ਆ ਜੀ, ਤੇ ਜਿਹੜੇ ਹਜੇ ਤੱਕ ਘਰਾਂ ਦੇ ਵਿੱਚ ਬੈਠੇ ਆ ਉਹਨਾਂ ਨੂੰ ਬੇਨਤੀ ਹੈ ਕਿ ਜ਼ਰੂਰ ਆਓ ਬਾਹਰ, ਆਣ ਕੇ ਇਹਨਾਂ ਲੋਕਾਂ ਦਾ ਪਤਾ ਲਓ।
ਹੂੰ
ਤੇ ਹੁਣ ਜਿਹੜੀ ਇਹ ਸੇਵਾ ਆ, ਅਸੀਂ ਸਾਰੇ ਜਿੰਨਾ ਚਿਰ ਇਹ ਪਾਣੀ ਰਹੂਗਾ ਅਲੱਗ-ਅਲੱਗ ਜਗ੍ਹਾ ਤੇ ਸੇਵਾ ਜਾਰੀ ਰਹੂਗੀ ਜੀ ਲੰਗਰ ਦੀ।
ਜੀ ਜੀ ਬਾਈ, ਤੁਸੀਂ ਨੌਜਵਾਨ ਹੋ, ਜਿਵੇਂ ਇਹ ਜਿਹੜਾ ਟਰੈਕਟਰ ਹੈ ਇਹਦੀ ਕੀਮਤ ਵੀ ਘੱਟੋ ਘੱਟ ਅੱਠ ਨੌ ਲੱਖ ਰੁਪਇਆ ਹੋਊਗੀ।
ਹਾਂਜੀ।
ਹਾਂਜੀ ਹਾਂਜੀ
ਇਹ ਨਹੀਂ ਮਨ 'ਚ ਸੋਚਿਆ ਵੀ ਜੇ ਟਰੈਕਟਰ ਲੈ ਗਏ ਯਾਰ, ਜੇ ਉੱਥੇ ਡੁੱਬ ਗਿਆ ਜਾਂ ਕੋਈ ਗੱਲਬਾਤ ਹੋ ਗਈ ਯਾਰ, ਕੀ ਕਰਾਂਗੇ?
ਵੀਰੇ, ਬਸ ਨਾ ਜੋ ਵੀ ਆਪਣੇ ਆ ਮੁਸੀਬਤ ਪਈ ਹੈ ਪੰਜਾਬ ਨੂੰ, ਉਹਦੇ ਕਰਕੇ ਹਰ ਕਿਸੇ ਦੀ ਮਿਹਨਤ ਕਰਕੇ ਜੋ ਵੀ ਅਸੀਂ ਰਾਸ਼ਨ ਇਕੱਠਾ ਕੀਤਾ, ਚਲੋ ਜਿੰਨੀ ਕੁ ਸਾਡੇ ਵਿੱਚ ਗੁੰਜਾਇਸ਼ ਹੈਗੀ ਸੀ, ਸਾਰੇ ਮੁੰਡਿਆਂ ਨੇ ਰਲ ਕੇ ਅਸੀਂ ਆਪਣੀ ਜੇਬ 'ਚ ਪੈਸੇ ਕੱਢੇ ਜੀ।
ਹੂੰ
ਚਲੋ ਮਾੜਾ ਟਾਈਮ ਚੱਲ ਰਿਹਾ ਪੰਜਾਬ ਤੇ, ਕਈ ਵਿੱਚ ਕੋਈ ਬੈਠਿਆ ਸ਼ਹਿਰਾਂ ਵਿੱਚ, ਕੋਈ ਆ ਨਹੀਂ ਰਿਹਾਗਾ, ਕੋਈ ਤਮਾਸ਼ਾ ਵੇਖਣ ਆਉਂਦਾ ਜੀ। ਸਾਨੂੰ ਸਾਡੇ ਪਿੰਡਾਂ ਵਾਲੇ, ਅਸੀਂ ਪਿੰਡਾਂ ਦੇ ਵਿੱਚ ਪਲੇ ਹੋਏ ਹਾਂ ਜੀ।
ਇਹਨਾਂ ਪਿੰਡਾਂ ਦੀ ਜੰਪਲ
ਹਾਂਜੀ, ਸਾਨੂੰ ਪਤਾ ਹੈ ਜੀ, ਮਿੱਟੀ 'ਚ ਮਿੱਟੀ ਹੋ ਕੇ ਅਸੀਂ ਜੇ ਸ਼ਹਿਰ ਤੱਕ ਪਹੁੰਚੇ ਹਾਂ ਜੀ। ਬਾਕੀ ਸਾਨੂੰ ਬੜੀ ਜ਼ਿਆਦਾ ਮੁਸੀਬਤ ਹੈ ਜੀ, ਅਸੀਂ ਤਾਂ ਸਾਥ ਦੇਣ ਆਏ ਹਾਂ ਜਿੰਨਾ ਕੁ ਸਾਡੇ ਕੋਲ ਹੋ ਚੁੱਕਿਆ ਜੀ।
ਜੀ। ਜੀ, ਸ਼ੁਕਰੀਆ। ਤਾਂ ਮੈਂ ਕੈਮਰਾਮੈਨ ਨੂੰ ਕਹੂੰਗਾ ਥੋੜੀ ਜਿਹੀ ਅੱਗੇ ਦੀ ਤਸਵੀਰ ਦਿਖਾ ਦਈਏ। ਆ ਤਸਵੀਰ ਦੇਖ ਸਕਦੇ ਹੋ, ਇਹ ਟਰੈਕਟਰ ਦੀ ਕੀਮਤ ਸੱਤ ਅੱਠ ਲੱਖ ਤਾਂ ਹੋਣੀ ਆ ਆਰਾਮ ਦੇ ਨਾਲ, ਪਰ ਇਹਨਾਂ ਭਰਾਵਾਂ ਨੇ ਕੋਈ ਪਰਵਾਹ ਨਹੀਂ ਕੀਤੀ, ਆਪਣਾ ਟਰੈਕਟਰ ਟਰਾਲੀ ਇਸ ਹੜ੍ਹ ਪੀੜਤਾਂ ਦੇ ਲਈ ਖਿੱਚ ਦਿੱਤਾ, ਇਹਨਾਂ ਦੀ ਮਦਦ ਕਰਨ ਦੇ ਲਈ ਖਿੱਚ ਦਿੱਤਾ, ਲੰਗਰ ਪਹੁੰਚਾਉਣ ਦੇ ਲਈ ਖਿੱਚ ਦਿੱਤਾ, ਕਿਉਂਕਿ ਇਹ ਧੰਨ ਗੁਰੂ ਰਾਮਦਾਸ ਦੀ ਧਰਤੀ ਹੈ, ਇਹ ਗੁਰੂ ਨਾਨਕ ਬਾਬੇ ਦੀ ਧਰਤੀ ਹੈ, ਜਿੱਥੇ ਵੀਹ ਰੁਪਈਆਂ ਦਾ ਲੰਗਰ ਚਲਾਇਆ ਅੱਜ ਵੀ ਚੱਲਦਾ ਹੈ। ਤਾਂ ਇਸ ਪੰਜਾਬ ਦੇ ਵਿੱਚ ਕਦੇ ਵੀ ਕੋਈ ਵੀ ਭੁੱਖਾ ਨਹੀਂ ਰਹਿ ਸਕਦਾ, ਕਿਉਂਕਿ ਜਦੋਂ ਤੱਕ ਪੰਜਾਬ, ਪੰਜਾਬੀਅਤ ਤੇ ਧੰਨ ਗੁਰੂ ਰਾਮਦਾਸ ਜੀ ਦੇ ਇਹ ਸੱਚੇ ਸ਼ਰਧਾਲੂ ਰਹਿਣਗੇ, ਇਹ ਸਿੱਖ ਰਹਿਣਗੇ, ਉਦੋਂ ਤੱਕ ਪੰਜਾਬ ਤੱਕ ਹੀ ਪੂਰੇ ਹਿੰਦੁਸਤਾਨ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਕੋਈ ਭੁੱਖਾ ਨਹੀਂ ਮਰ ਸਕਦਾ।